ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਵਧੀਆ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਵਧੀਆ ਰਾਜੀ ਖੁਸ਼ੀ ਹਾਂ। ਅੱਜ ਮੌਸਮ ਹੈਗਾ ਬਹੁਤ ਹੀ ਵਧੀਆ ਔਰ ਦਿਨ ਹੈਗਾ ਸੰਡੇ ਦਾ, ਐਤਵਾਰ ਦਾ। ਔਰ ਅੱਜ ਆਪਾਂ ਬਣਾਵਾਂਗੇ ਗੁੜ ਦੇ ਪੂੜੇ। ਚਲੋ ਦੇਖਦੇ ਹਾਂ ਕਿ ਆਪਾਂ ਇਹਨਾਂ ਨੂੰ ਕਿਵੇਂ ਬਣਾਈਏ, ਕਿਉਂਕਿ ਮੌਸਮ ਬਹੁਤ ਸੋਹਣਾ ਵਾ ਪੂੜੇ ਖਾਣ ਵਾਲਾ, ਤੇ ਅੱਜ ਆਪਾਂ ਪੂੜੇ ਬਣਾ ਕੇ ਰੈਡੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੁੜ ਭੇਂ ਲਈਏ, ਜਿਹਦੇ ਨਾਲ ਕਿ ਆਪਾਂ ਆਟਾ ਜਿਹੜਾ ਉਹ ਘੋਲਣਾ ਹੈ ਨਾ, ਬੈਟਰ ਰੈਡੀ ਕਰਨਾ ਪੂੜਿਆਂ ਵਾਸਤੇ। ਤੇ ਇੱਥੇ ਮੈਂ ਕੁੱਟਿਆ ਹੋਇਆ ਗੁੜ ਲੈ ਰਹੀ ਸੀਗੀ, 3 ਕਟੋਰੀਆਂ ਕਰੀਬ ਆਪਾਂ ਗੁੜ ਲੈ ਲਿਆ। ਇਹ ਬਾਰੀਕ ਕੀਤਾ ਹੋਇਆ ਗੁੜ ਹੈ ਤੇ ਇਹ 'ਚ ਪਾਣੀ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਹੈ ਨਾ, ਕਿਉਂਕਿ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਔਰ ਜਿਹੜਾ ਇਹਦਾ ਮਤਲਬ ਪਾਣੀ ਉਹਦੇ ਨਾਲ ਫਿਰ ਆਪਾਂ ਆਟਾ ਘੋਲਣਾ ਹੈ ਨਾ। ਗੁੜ ਵਾਲੇ ਪੂੜੇ ਵੀ ਵਧੀਆ ਬਣਦੇ ਆ। ਜੇ ਤੁਹਾਡੇ ਕੋਲ ਗੁੜ ਨਹੀਂ ਹੈਗਾ ਤਾਂ ਤੁਸੀਂ ਖੰਡ ਘੋਲ ਕੇ ਔਰ ਖੰਡ ਦੇ ਪੂੜੇ ਵੀ ਬਣਾ ਸਕਦੇ ਆ। ਉਹ ਵੀ ਜਿਹੜੇ ਪੂੜੇ ਆ ਖੰਡ ਵਾਲੇ, ਉਹ ਵੀ ਬਹੁਤ ਸਵਾਦ ਬਣਦੇ ਆ ਔਰ ਮਤਲਬ ਇਹਨਾਂ ਨਾਲੋਂ ਈਜ਼ੀ ਵੀ ਬਣਦੇ ਆ। ਔਖੇ ਤਾਂ ਇਹ ਵੀ ਨਹੀਂ, ਪਰ ਚਲੋ ਹੁਣ ਆਪਾਂ ਗੁੜ ਘੋਲ ਲਿਆ ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਗੁੜ ਨੂੰ ਛਾਣਨਾ ਬਹੁਤ ਜ਼ਰੂਰੀ ਆ ਤੇ ਪਾਣੀ ਜਿਹੜਾ ਆਪਾਂ ਇਹਨੂੰ ਛਾਣ ਲਵਾਂਗੇ ਔਰ ਜਿਹੜਾ ਬਚਿਆ ਹੋਇਆ ਗੁੜ ਉਹਦੇ ਵਿੱਚ ਆਪਾਂ ਫੇਰ ਤੋਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਤਾਂ ਕਿ ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਉਹਨੂੰ ਫੇਰ ਯੂਜ਼ ਕਰ ਸਕੀਏ, ਹੈ ਨਾ। ਹੁਣ ਆਪਾਂ ਨੇ ਲੈ ਲਿਆ ਆਟਾ। ਆਟਾ ਜਿਹੜਾ ਮੈਂ 1 ਤੋਂ ਸਵਾ ਕੁ ਕਟੋਰੀ ਆਟੇ ਦੀ ਲਈ ਆ। ਅਗਰ ਮੈਂ ਤੁਹਾਨੂੰ ਗੁੜ ਔਰ ਆਟੇ ਦੀ ਜਿਹੜੀ ਮੇਜ਼ਰਿੰਗ ਉਹ ਦੱਸਾਂ ਤੇ ਮਤਲਬ ਜਿਵੇਂ ਆਪਾਂ ਇੱਕ ਕਟੋਰੀ ਆਟੇ ਦੀ ਲੈ ਰਹੇ ਹਾਂ ਜਾਂ ਕੋਈ ਇੱਕ ਕੌਲਾ ਆਟੇ ਦਾ ਲੈ ਰਹੇ ਹਾਂ, ਤੇ ਉਹ ਪੌਣਾ ਕੁ ਕੌਲਾ ਜਿਹੜਾ ਆਪਾਂ ਗੁੜ ਦਾ ਯੂਜ਼ ਕਰਾਂਗੇ। ਜੇ ਕਹਿ ਲਈਏ ਕਿ 1 ਕਿੱਲੋ ਆਟਾ, ਉਹਦੇ ਵਿੱਚ ਪੌਣਾ ਕਿੱਲੋ ਜਿਹੜਾ ਗੁੜ ਆ ਉਹ ਆਪਾਂ ਪਾਵਾਂਗੇ ਤੇ ਜਿਹੜਾ ਮਿੱਠਾ ਬਿਲਕੁਲ ਪਰਫੈਕਟ ਆਊਗਾ। ਬਾਕੀ ਤੁਸੀਂ ਆਪਦੇ ਅਕੋਰਡਿੰਗ ਜਿਵੇਂ ਘੱਟ ਵੱਧ ਖਾਂਦੇ ਹੋ ਤਾਂ ਤੁਸੀਂ ਉਹ ਮਤਲਬ ਪਾ ਸਕਦੇ ਹੋ, ਹੈ ਨਾ। ਤੇ ਇੱਥੇ ਹੁਣ ਆਟਾ ਆਪਾਂ ਜਿਹੜਾ ਉਹ ਗੁੰਨਣਾ ਸਟਾਰਟ ਕਰ ਦਿੱਤਾ, ਕਿਉਂਕਿ ਜਿਹੜੀ ਆਪਾਂ ਇਹਦੀ ਕੰਸਿਸਟੈਂਸੀ ਆ ਉਹਨੂੰ ਇੱਕਦਮ ਨਹੀਂ ਬਦਲਣਾ ਹੈਗਾ। ਇਹਦੇ 'ਚ ਆਪਾਂ ਪਹਿਲਾਂ ਇਹਨੂੰ ਮਤਲਬ ਗੁੰਨੀ ਦਾ ਜਿਵੇਂ ਆਪਾਂ ਆਟਾ ਉਸ ਕੰਡੀਸ਼ਨ ਵਿੱਚ ਲੈ ਕੇ ਆਉਣਾ ਵਾ, ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਉਹ ਤੋਂ ਹਲਕਾ ਜਿਹਾ ਪਤਲਾ ਕਰਨਾ, ਫਿਰ ਉਹ ਤੋਂ ਮਤਲਬ ਪਾਣੀ ਪਾ ਕੇ ਹੌਲੀ ਹੌਲੀ ਜਿਹੜਾ ਆਪਾਂ ਇਹਨੂੰ ਆ ਚੇਂਜ ਕਰਨਾ ਵਾ। ਇੱਕਦਮ ਤੋਂ ਨਹੀਂ ਪਾਣੀ ਪਾਉਣਾ, ਨਹੀਂ ਤਾਂ ਮਤਲਬ ਜਿਹੜੀਆਂ ਗੁਠਲੀਆਂ ਉਹ ਪੈ ਜਾਣਗੀਆਂ। ਜੇ ਤੁਸੀਂ ਇਸ ਤਰ੍ਹਾਂ ਮਤਲਬ ਆਟਾ ਬਣਾਓਗੇ ਤੇ ਕਦੀ ਵੀ ਇਹਦੇ ਵਿੱਚ ਮਤਲਬ ਕੋਈ ਲਮਸ ਵਗੈਰਾ ਜਿਹੜੀਆਂ ਉਹ ਨਹੀਂ ਪੈਂਦੀਆਂ ਹੈਗੀਆਂ। ਔਰ ਇੱਥੇ ਹੁਣ ਜਿਹੜਾ ਬਚਿਆ ਹੋਇਆ ਪਾਣੀ ਸੀਗਾ ਉਹ ਵੀ ਮਤਲਬ ਛਾਣ ਕੇ ਇਹਦੇ ਵਿੱਚ ਪਾ ਦਿੱਤਾ ਔਰ ਇਹਨੂੰ ਮਤਲਬ ਆਪਾਂ ਜਿਹੜੀ ਪਰਫੈਕਟ ਜਿਹੜਾ ਇਹਦਾ ਜਿੱਦਾਂ ਦਾ ਆਪਾਂ ਨੂੰ ਬੈਟਰ ਚਾਹੀਦਾ ਸੀਗਾ, ਉਵੇਂ ਦਾ ਹੀ ਬੈਟਰ ਜਿਹੜਾ ਸੀ ਉਹ ਆਪਾਂ ਰੈਡੀ ਕਰ ਲਿਆ। ਹੁਣ ਆਪਾਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਸਾਈਡ 'ਤੇ ਕਰ ਦਿੰਦੇ ਹਾਂ ਤੇ ਉਧਰ ਆਪਾਂ ਆਪਣੀ ਖੀਰ ਦੇਖਦੇ ਹਾਂ।
ਹਾਂਜੀ, ਮੈਨੂੰ ਨਹੀਂ ਪਤਾ ਪੁੱਤ, ਉੱਥੇ ਨਹੀਂ ਪਿਆ ਮਸ਼ੀਨ ਸੇਫ ਤੇ ਕਿਤੇ।
ਖੀਰ ਤਿਆਰ ਹੋ ਗਈ ਤੇ ਹੁਣ ਆਪਾਂ ਬਣਾਉਂਦੇ ਆ ਪੂੜੇ। ਤੇ ਜਿਹੜਾ ਆਪਣਾ ਆਟਾ ਸੀ, ਇਹ ਪਿਆ ਪਿਆ ਫੇਰ ਸੰਘਣਾ ਹੋ ਗਿਆ ਹੈ ਨਾ। ਨਾਲੇ ਮੈਂ ਥੋੜ੍ਹੀ ਜਿਹੀ ਜਵੈਣ ਪਾਈ ਹੈ ਇਹਦੇ ਵਿੱਚ, ਪਹਿਲਾਂ ਮੈਂ ਜਵੈਣ ਪਾਉਣੀ ਭੁੱਲ ਗਈ ਸੀਗੀ। ਵੈਸੇ ਤੁਸੀਂ ਸੌਂਫ ਵੀ ਪਾ ਸਕਦੇ ਆ, ਬਟ ਸਾਡੇ ਸੌਂਫ ਨਹੀਂ ਪਸੰਦ ਕਰਦੇ ਹੈਗੇ, ਇਸ ਕਰਕੇ ਮੈਂ ਖਾਲੀ ਮਤਲਬ ਜਵੈਣ ਪਾਈ ਆ। ਤੇ ਇਹ ਮਤਲਬ ਇਹਦੀ ਕੰਸਿਸਟੈਂਸੀ ਆਪਾਂ ਨੂੰ ਇਵੇਂ ਦੀ ਚਾਹੀਦੀ ਆ ਕਿ ਜਿਵੇਂ ਅਗਰ ਆਪਾਂ ਉੱਪਰ ਕਰਕੇ ਛੱਡਦੇ ਹਾਂ ਹੈ ਨਾ, ਤੇ ਆਟੇ ਦਾ ਬਿਲਕੁਲ ਵੀ ਉੱਪਰ ਮਾਰਕ ਨਹੀਂ ਬਣਨਾ ਚਾਹੀਦਾ ਜਾਂ ਰੁਕਣਾ ਨਹੀਂ ਚਾਹੀਦਾ ਆਟਾ ਉੱਪਰ ਬਿਲਕੁਲ ਵੀ। ਇਸ ਤਰ੍ਹਾਂ ਪਤਾ ਨਾ ਲੱਗੇ ਕਿ ਆਟਾ ਕਿੱਥੇ ਕੁ ਆਪਾਂ ਪਾਇਆ, ਕਿੱਥੇ ਨਹੀਂ, ਹੈ ਨਾ, ਵਿੱਚ ਹੀ ਮਿਕਸ ਹੋ ਜਾਣਾ ਚਾਹੀਦਾ। ਤੇ ਇੱਕ ਲੈ ਲਿਆ ਆਪਾਂ ਦੇਸੀ ਘਿਓ ਤੇ ਇਸ ਦੇ ਨਾਲ ਹੀ ਆਪਾਂ ਇੱਕ ਹਾਰਡ ਪੇਪਰ ਦਾ ਛੋਟਾ ਜਿਹਾ ਟੁਕੜਾ ਲੈ ਲੈਣਾ, ਜਿਹਦੇ ਨਾਲ ਕਿ ਆਪਾਂ ਜਿਹੜਾ ਆਪਣਾ ਬੈਟਰ ਆ ਉਹਨੂੰ ਤਵੇ 'ਤੇ ਪਾ ਕੇ ਤੇ ਆਪਾਂ ਇਹਨੂੰ ਫੈਲਾਉਣਾ ਵਾ ਔਰ ਇਹਦੇ ਨਾਲ ਹੀ ਆਪਾਂ ਆਪਣੇ ਜਿਹੜਾ ਪੂੜਾ ਬਣਾਉਣਾ ਉਹਨੂੰ ਆਪਾਂ ਗੋਲ ਕਰਨਾ ਹੈ ਨਾ। ਤੇ ਬਾਬੇ ਦਾ ਨਾਮ ਲੈ ਕੇ ਪਹਿਲਾ ਪੂੜਾ ਆਪਾਂ ਪਾ ਦਿੱਤਾ। ਹੁਣ ਆਪਾਂ ਜਿਹੜੇ ਦੋ ਤਿੰਨ ਪੂੜੇ ਆ ਪਹਿਲਾਂ ਛੋਟੇ ਛੋਟੇ ਬਣਾ ਕੇ ਤੇ ਆਪਾਂ ਇਹਨੂੰ ਛੱਤ 'ਤੇ ਸਿੱਟਾਂਗੇ ਕਾਵਾਂ ਵਾਸਤੇ, ਜਿਹੜਾ ਕਿ ਆਪਾਂ ਸ਼ੁਰੂ ਤੋਂ ਹੀ ਮਤਲਬ ਇਸ ਤਰ੍ਹਾਂ ਹੀ ਹੁੰਦਾ ਆਇਆ ਹੈ ਨਾ ਕਿ ਪਹਿਲੇ ਪੂੜੇ ਬਣਾ ਕੇ ਤੇ ਆਪਾਂ ਪਹਿਲਾਂ ਛੱਤ 'ਤੇ ਸਿੱਟੀ ਦੇ ਆ ਕਾਵਾਂ ਚਿੜੀਆਂ ਦੇ ਵਾਸਤੇ, ਫਿਰ ਆਪਾਂ ਬਾਅਦ ਵਿੱਚ ਆਪ ਦੇ ਲਈ ਬਣਾਵਾਂਗੇ। ਇਹ ਜਿਹੜੇ ਪੂੜੇ ਆ, ਅਗਰ ਤੁਸੀਂ ਇਸ ਤਰ੍ਹਾਂ ਬੈਟਰ ਬਣਾਉਂਦੇ ਆ, ਇਹ ਬਿਲਕੁਲ ਵੀ ਮਤਲਬ ਕਈ ਕਹਿੰਦੇ ਆ ਨਾ ਕਿ ਇੱਕ ਦੋ ਪੂੜੇ ਪਹਿਲਾਂ ਖਰਾਬ ਹੁੰਦੇ ਆ ਫਿਰ ਵਧੀਆ ਬਣਦੇ, ਐਵੇਂ ਦਾ ਕੁਛ ਨਹੀਂ ਗਾ। ਇਹ ਪਹਿਲੇ ਪੂੜੇ ਤੋਂ ਹੀ ਮਤਲਬ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਅਗਰ ਤੁਸੀਂ ਮਤਲਬ ਇਸ ਤਰ੍ਹਾਂ ਜਿਹੜਾ ਬੈਟਰ ਤੁਹਾਡਾ ਪਰਫੈਕਟ ਬਣਿਆ ਹੁੰਦਾ ਵਾ, ਬਸ਼ਰਤੇ ਮਿੱਠਾ ਜ਼ਿਆਦਾ ਨਹੀਂ ਹੋਣਾ ਚਾਹੀਦਾ। ਜੇ ਕਿਤੇ ਤੁਸੀਂ ਗੁੜ ਜ਼ਿਆਦਾ ਪਾ ਲਿਆ, ਮਿੱਠਾ ਜ਼ਿਆਦਾ ਪਾ ਲਿਆ, ਤੇ ਉਹ ਪੂੜੇ ਜਿਹੜੇ ਆ ਉਹ ਹਮੇਸ਼ਾ ਮਤਲਬ ਚਿਪਕਣਗੇ ਹੀ, ਨਾਲੇ ਜ਼ਿਆਦਾ ਸੜਨਗੇ ਔਰ ਜ਼ਿਆਦਾ ਉਹ ਚਿਪਕਦੇ ਵੀ ਆ ਤੇ ਵਧੀਆ ਨਹੀਂ ਬਣਦੇ ਹੈਗੇ, ਵਧੀਆ ਤਰੀਕੇ ਨਾਲ ਥੱਲੇ ਵੀ ਨਹੀਂ ਜਾਂਦੇ ਹੈਗੇ। ਆਪਣੇ ਪੂੜੇ ਹੋ ਗਏ ਰੈਡੀ। ਤੇ ਵੀਡੀਓ ਪਸੰਦ ਆਈ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Okay, bye, thanks for watching.